ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਨੂੰ ਕੁਝ ਘੰਟੇ ਬਾਕੀ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਆਗੂ ਨਾਲ ਉਮੀਦਵਾਰ, ਵਰਕਰਾਂ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਨੇ, ਕਿਉਂਕਿ ਕਿਸੇ ਦੀ ਵੀ ਜਿੱਤ ਹਾਰ ਹੋ ਸਕਦੀ ਹੈ। ਕਿਸਮਤ ਮਸ਼ੀਨਾਂ ਦੇ ਵਿੱਚ ਬੰਦ ਪਈ ਹੈ। ਕੱਲ ਇਸ ਸਮੇਂ ਤੱਕ ਕਾਫੀ ਸੀਟਾਂ ਦੇ ਉੱਤੇ ਕਲੀਅਰ ਹੋ ਜਾਏਗਾ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਅਸੀਂ ਅੱਜ ਚਰਚਾ ਕਰਾਂਗੇ ਸ਼੍ਰੀ ਅਨੰਦਪੁਰ ਸਾਹਿਬ ਸੀਟ ਨੂੰ ਲੈ ਕੇ, ਕਿ ਸੀਟ ਦੇ ਉੱਤੇ ਕੌਣ ਜਿੱਤ ਸਕਦਾ ਹੈ ਜਾਂ ਕਿੰਨੇ ਕੁ ਪਾਰਟੀ ਦੀਆਂ ਵੋਟਾਂ ਕਿਸ ਨੂੰ ਪਈਆਂ ਨੇ। ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਸਮਾਜ ਸੇਵੀ ਤੇ ਭਾਜਪਾ ਦੇ ਸੀਨੀਅਰ ਆਗੂ ਰਵਿੰਦਰ ਪੁਰੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਹੈ ਪੁਰੀ ਸਾਹਿਬ ਤੁਹਾਡਾ।
ਨਮਸਕਾਰ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰੀ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਚਰਚੇ ਬਹੁਤ ਛਿੜੇ ਹੋਏ ਨੇ, ਹਰ ਬੰਦੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਚਿਹਰੇ ਨਵੇਂ ਵੀ ਬਹੁਤ ਆਏ ਨੇ ਤੇ ਨਾਲ ਦੀ ਨਾਲ ਕਾਂਗਰਸ ਦਾ ਬਜਿੰਦਰ ਸਿੰਗਲੇ ਦੀ ਗੱਲ ਕਰੀਏ, ਮਾਲਵਿੰਦਰ ਕੰਗ ਦੀ ਗੱਲ ਕਰੀਏ, ਚੰਦੂ ਮਾਜਰਾ ਭਾਵੇਂ ਪਿਛਲੀ ਵਾਰੀ 5 ਸਾਲ ਇਸ ਜਗ੍ਹਾ ਉੱਤੇ ਰਹਿ ਚੁੱਕੇ ਨੇ, ਪਰ ਤੁਹਾਡੇ ਸੁਭਾਸ਼ ਸ਼ਰਮਾ ਜੋ ਕਿ ਲੇਟ ਅਨਾਉਂਸ ਕੀਤੇ ਨੇ ਤੁਹਾਡੀ ਪਾਰਟੀ ਵੱਲੋਂ, ਉਸ ਅਨਾਉਂਸ ਨੂੰ ਲੇਟ ਹੋਣ ਦੇ ਕਾਰਨ ਵੋਟ ਬੈਂਕ ਦੇ ਵਿੱਚ ਕਿਤੇ ਘਾਟ ਪੈ ਸਕਦੀ ਹੈ, ਨਿਰਾਸ਼ਾ ਮਿਲੇਗੀ ਪਾਰਟੀ ਨੂੰ, ਜਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਜਿੱਤ ਵੱਲ ਜਾ ਰਹੇ ਨੇ ਸੁਭਾਸ਼ ਸ਼ਰਮਾ?
ਬਿਲਕੁਲ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਪਿਛਲੇ 10 ਸਾਲ ਦੇ ਕਾਰਜਕਾਲ 'ਚ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਜੋ ਵੀ ਦੇਸ਼ ਦੁਨੀਆ 'ਚ ਭਾਰਤ ਦਾ ਡੰਕਾ ਅੱਜ ਵੱਜ ਰਿਹਾ ਔਰ ਇੱਕ ਇੰਟਰਨੈਸ਼ਨਲ ਲੈਵਲ ਤੇ ਅੱਜ ਆਪਣੇ ਦੇਸ਼ ਦਾ ਉਹ ਉਹਨਾਂ ਦੇ ਦੇਸ਼ਾਂ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਕੋਈ ਪੈਰਾਂ ਨੂੰ ਛੂਹ ਕੇ ਇੱਜ਼ਤ ਮਾਨ ਕਰ ਰਿਹਾ, ਕੋਈ ਜੱਫੀ ਪਾ ਕੇ ਤਾਰੀਫ ਕਰ ਰਿਹਾ ਆਪਣੇ ਦੇਸ਼ ਦੀ, ਔਰ ਇੱਕ ਬਹੁਤ ਵੱਡਾ ਮਾਨ ਸਨਮਾਨ ਜਿਹੜਾ ਹੈ ਭਾਰਤ ਨੂੰ ਮੋਦੀ ਜੀ ਨੇ ਦਵਾਇਆ। ਰਹੀ ਗੱਲ ਡਾਕਟਰ ਸੁਭਾਸ਼ ਸ਼ਰਮਾ ਜੀ, ਉਹ ਮੋਦੀ ਜੀ ਦੇ ਬੜੇ ਪੁਰਾਣੇ ਉਹਨਾਂ ਦੇ ਸਾਥੀ ਰਹੇ ਹੈ ਔਰ ਬੜਾ ਸੂਝਵਾਨ ਔਰ ਬੜੇ ਤਜਰਬੇਕਾਰ ਹੈ, ਕਿਉਂਕਿ ਮੋਦੀ ਜੀ ਨੇ ਜਿੰਨੇ ਵੀ ਜਿੱਥੇ ਵੀ ਜੋ ਵਿਜ਼ਨ ਲੈ ਕੇ, ਉਹਨਾਂ ਦਾ ਇੱਕੋ ਹੀ ਹੈ ਵੀ ਨੀਅਤ ਔਰ ਨੀਤੀ ਬੜੀ ਸਾਫ਼ ਰਹੀ ਹੈ। ਇਸੀ ਕਰਕੇ ਉਹ ਦਹਾੜ ਕੇ ਐਂਡ ਤੱਕ ਕਹਿੰਦੇ ਰਹੇ ਹੈ ਵੀ ਨਾ ਭ੍ਰਿਸ਼ਟਾਚਾਰ ਮੈਂ ਛੱਡਣਾ ਹੈ, ਜਿਨ੍ਹਾਂ ਨੇ ਕੀਤਾ ਹੈ ਉਹਨਾਂ ਨੂੰ ਮੈਂ ਜੇਲ੍ਹ ਦੇ ਵਿੱਚ ਪਹੁੰਚਾਉਣਾ ਹੀ ਪਹੁੰਚਾਉਣਾ ਹੈ। ਸੋ ਤੁਹਾਡੇ ਸਾਹਮਣੇ ਹੀ ਹੋ ਰਿਹਾ, ਬੜਾ ਡਰਾਮੇ ਚੱਲੇ ਹੈ, ਚਾਹੇ ਕੇਜਰੀਵਾਲ ਦਾ ਮਾਮਲਾ ਸੀ, ਚਾਹੇ ਕਿਸੇ ਦਾ ਸੀ, ਉਹਨੂੰ ਪੋਲੀਟੀਕਲੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਲੋਕਾਂ ਨੇ ਪਿਛਲੇ 3 ਮਹੀਨੇ 'ਚ ਬਹੁਤ ਵੱਡੀਆਂ ਰੈਲੀਆਂ ਹੋਈਆਂ, ਇੱਕੋ ਨਾਰਾ ਸੀਗਾ, ਅਬ ਕੀ ਬਾਰ 400 ਪਾਰ ਹੈ ਔਰ ਤੀਜੀ ਵਾਰ ਮੋਦੀ ਸਰਕਾਰ। ਸੋ ਉਹ ਕਲੀਅਰ ਹੋ ਚੁੱਕਾ ਹੈ। ਉਹ 3 ਮਹੀਨੇ ਪਹਿਲਾਂ ਹੀ ਲੋਕਾਂ ਨੇ ਮਨ ਬਣਾ ਲਿਆ ਸੀਗਾ, ਕਿਉਂਕਿ ਮੋਦੀ ਜੀ ਨੇ ਕਿਸੇ ਵੀ ਧਰਮ ਨਾਲ ਕੋਈ ਇਤਫਾਕ ਨਹੀਂ ਕੀਤਾ। ਸਾਰੇ ਧਰਮ ਸਤਿਕਾਰਯੋਗ ਹੈ। ਅਸੀਂ ਕਹਿੰਦੇ ਸਾਰੇ ਵੋਟਰ ਸਾਡੇ ਜਿਹੜੇ ਹੈ ਉਹ ਸਨਮਾਨਯੋਗ ਹੈ। ਇੱਕ ਵੋਟਰ ਹੀ ਜਿਹੜਾ ਐਸਾ ਉਹ ਹੈ ਜਿਹੜਾ ਆਪਣੇ ਦੇਸ਼ ਦੀ ਤਰੱਕੀ ਲਈ ਸੂਝਵਾਨ ਜਿੰਨੇ ਵੀ ਉਹ ਅੱਛੀ ਸਰਕਾਰ ਜੇ ਚੁਣੀ ਹੈ ਤੀਜੀ ਵਾਰੀ, ਉਹ ਤਾਂ ਆਉਣ ਵਾਲੇ ਤੁਹਾਨੂੰ ਪਤਾ ਲੱਗ ਜਾਏਗਾ। ਕੋਈ ਟਾਈਮ ਸੀਗਾ ਵੀ ਅਰਥ ਵਿਵਸਥਾ ਕਿੱਥੇ ਸੀ ਭਾਰਤ ਦੀ, ਹੁਣ ਪੰਜਵੇਂ ਨੰਬਰ ਤੇ ਆ ਗਈ, ਉਹ ਤਾਈਓ ਆਈ ਹੈ। ਔਰ ਆਉਣ ਵਾਲੇ ਟਾਈਮ 'ਚ ਹੁਣ ਤੀਜੀ ਟਰਮ 'ਚ ਉਹਨਾਂ ਨੇ ਪਹਿਲਾਂ ਹੀ ਮੋਦੀ ਜੀ ਨੇ ਕਹਿਤਾ ਸੀ ਵੀ ਤੀਜੇ ਨੰਬਰ ਦੀ ਅਰਥ ਵਿਵਸਥਾ ਹੋਊਗੀ। ਵਿਸ਼ਵ ਗੁਰੂ ਜਿਹੜਾ ਹੈ ਉਹ ਬਣਾਉਣ ਦਾ ਸੁਪਨਾ ਉਹਨਾਂ ਨੇ ਪੂਰਾ ਕਰਨਾ ਹੈ। ਸੋ ਮੈਂ ਜ਼ਿਆਦਾ ਲੰਬਾ ਨਹੀਂ, ਛੋਟੀ ਜਿਹੀ ਦੋ ਚਾਰ ਗੱਲਾਂ ਦੱਸਣੀਆਂ ਚਾਹੁੰਦਾ। ਬਹੁਤ ਅੱਛੇ ਰਿਜ਼ਲਟ ਹੈ ਪੰਜਾਬ ਦੇ ਵਿੱਚ ਵੀ। ਦੇਖੋ, ਅਸੀਂ ਭਾਈਵਾਲ ਪਾਰਟੀ ਅਕਾਲੀ ਦਲ ਨਾਲ ਜੁੜੇ ਰਹੇ ਹਾਂ ਪਿਛਲੇ ਮੇਰੇ ਖਿਆਲ ਮੈਨੂੰ 40-42 ਸਾਲ ਹੋ ਗਏ, ਇਹਨਾਂ ਨੂੰ ਸਪੋਰਟ ਵੀ ਕੀਤੀ, ਪਰ ਕਿਤੇ ਨਾ ਕਿਤੇ ਸਾਡੇ ਕੈਂਡੀਡੇਟ ਜਿਹੜੇ ਉਹ ਸਾਨੂੰ ਦੁੱਖ ਵੀ ਹੋਇਆ ਵੀ ਜਦੋਂ ਕਹਿੰਦੇ ਵੀ BJP ਨੂੰ ਵੋਟ ਨਾ ਪਾਉਣਾ। ਕਿਉਂ? ਠੀਕ ਹੈ, ਰੋਸ ਹਰ ਇੱਕ ਦਾ ਕਰਨਾ ਉਹ ਹੈ, ਚਾਹੇ ਕਿਸਾਨਾਂ ਦਾ ਮਸਲਾ ਹੈ। ਕਿਸਾਨ ਸਾਡੇ ਬਹੁਤ ਅੱਛੇ ਪਰਿਵਾਰਕ ਮਿੱਤਰ ਹੈ, ਇੱਕ ਤਰ੍ਹਾਂ ਦੇਸ਼ ਦਾ ਅੰਨਦਾਤਾ ਗਿਣਿਆ ਗਿਆ। ਔਰ ਇਹ ਨਹੀਂ ਹੈ ਵੀ ਉਹ ਆਪਣਾ ਰੋਸ ਨਹੀਂ ਕਰ ਸਕਦੇ। ਆਪਾਂ ਪਰਿਵਾਰ 'ਚ ਵੀ ਰਹਿ ਕੇ ਇੱਕ ਦੂਜੇ ਨਾਲ ਰੋਸ ਆਪਣਾ ਜਤਾ ਸਕਦੇ ਹਾਂ, ਤੇ ਇਹ ਪਰਿਵਾਰਕ ਹੀ ਹੈ ਸਾਰੇ।
ਪਰ ਇਸ ਵਾਰ ਤੁਹਾਡਾ ਇਸ ਵਾਰ ਵਿਰੋਧ ਬਹੁਤ ਹੋਇਆ।
ਅਸੀਂ ਉਹਨਾਂ ਦੇ ਨਾਲ ਹੈ, ਅੱਜ ਵੀ ਨਾਲ ਹੈ। ਔਰ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਸੁਣ ਲਓ, ਚਾਹੇ ਕਿਸੇ ਵੀ ਉਹਦੇ 'ਚ ਉਹਨਾਂ ਨੇ ਪਾਈ ਹੈ ਵੋਟ, ਅੱਜ ਵੀ ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜੇ ਹਾਂ ਔਰ ਕੋਈ ਅੱਛੇ ਕਾਰਜ ਲਈ ਹਮੇਸ਼ਾ ਸਭ ਦੇ ਨਾਲ ਰਹਾਂਗੇ। ਔਰ ਤੁਹਾਡੇ ਸਾਹਮਣੇ ਰਿਜ਼ਲਟ ਆ ਚੁੱਕੇ ਹੈ। ਠੀਕ 4-5 ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਫਿਰ ਆਪਣਾ ਜਿਹੜਾ ਹੈ ਕਾਰਜਕਾਲ ਤੀਜਾ ਟਰਮ ਸਟਾਰਟ ਕਰ ਦੇਣੀ ਹੈ ਔਰ ਦੇਸ਼ ਨੂੰ ਕਿੰਨੀ ਤੇਜ਼ ਤਰੱਕੀ ਤੇ ਲਿਜਾਣਾ ਹੈ। ਦੇਖੋ, ਚਸ਼ਮਾ ਲਗਾ ਕੇ ਦੇਖੋ ਤੁਸੀਂ ਅੱਜ, ਮੈਂ ਛੋਟੀ ਜਿਹੀ ਗੱਲ ਕਰਦਾ ਕਿ ਕਿਸੇ ਟਾਈਮ 'ਚ 30 ਕੰਟਰੀਆਂ ਦਾ ਵੀ ਵੀਜ਼ਾ ਨਹੀਂ ਆਪਾਂ ਨੂੰ ਅਲਾਊਡ ਸੀਗਾ, ਠੀਕ ਹੈ ਨਾ? ਭਾਰਤ ਨੂੰ ਬੜਾ ਪਿਛਲੇ ਉਹਦੇ ਤੇ ਲੈਂਦੇ ਸੀ। ਅੱਜ 80 ਤੋਂ 85 ਕੰਟਰੀਜ਼ ਜਿਹੜੇ ਹੈ ਉਹ ਫ੍ਰੀ ਵੀਜ਼ਾ ਵੀ ਦੇ ਰਹੇ ਹੈ ਔਰ ਸਵਾਗਤ ਵੀ ਕਰ ਰਹੇ ਆ ਭਾਰਤ ਵਾਸੀਆਂ ਦਾ। ਇਹ ਇੰਟਰਨੈਸ਼ਨਲ ਲੈਵਲ ਤੇ ਜਾਣਾ ਸਾਡੇ ਲਈ ਬਹੁਤ ਬੜੀ ਗੱਲ ਹੈ। ਰਹੀ ਹੋਰ ਜੋ ਵੀ ਦੇਸ਼ ਲਈ ਤਰੱਕੀ ਦੇ ਜਿੰਨੇ ਵੀ ਵੱਡੇ ਵੱਡੇ ਚਾਹੇ ਏਅਰਪੋਰਟ ਬਣੇ ਆ, ਚਾਹੇ ਸ਼੍ਰੀ ਰਾਮ ਮੰਦਿਰ ਜੀ 500 ਸਾਲ ਬਾਅਦ ਵਿਰਾਜਮਾਨ ਹੋਏ ਆ, ਉਹ ਤੁਹਾਡੇ ਸਾਡੇ ਭਗਤਾਂ ਦੇ ਆਸ਼ੀਰਵਾਦ ਨਾਲ ਮੋਦੀ ਜੀ ਨੇ ਇੱਕ ਬਹੁਤ ਵੱਡਾ ਉਹ ਕੀਤਾ। ਸਾਹਿਬਜ਼ਾਦਿਆਂ ਦਾ ਜਿਹੜਾ ਬਾਲ ਦਿਵਸ ਹੈ, ਇੰਟਰਨੈਸ਼ਨਲ ਲੈਵਲ ਤੇ ਉਹਨੂੰ ਐਡੀ ਵੱਡੀ ਉਹ ਮਾਨਤਾ ਦੇਣੀ। ਦੇਖੋ, ਸਰਕਾਰਾਂ ਆਈਆਂ, ਇਹੀ ਸਰਕਾਰਾਂ ਸੀ 60-70 ਸਾਲ ਚ, ਨਿਚਲੇ ਲੈਵਲ ਤੇ ਹੀ ਲੈ ਲਓ। ਇਹ ਇੱਕ ਲੀਡਰ ਇੱਥੇ ਹੀ ਉਹ ਛੋਟਾ ਜਿਹਾ ਕਹਿ ਰਿਹਾ ਸੀ, ਅਸੀਂ ਤਾਂ ਸਾਰੇ ਭਾਈਵਾਲ ਆ ਫਲਾਣਾ। ਭਾਈਵਾਲ ਕਾਹਦੇ ਚ ਆ ਉਹ? ਕਿਤੇ ਵੀ ਕੋਈ ਨਜਾਇਜ਼ ਕਬਜ਼ੇ ਕਰਨੇ ਆ, ਉਹਦੇ ਚੋਂ ਭਾਈਵਾਲ ਆ ਆਪਸ 'ਚ ਪਾਰਟੀਆਂ ਹੈ। ਕਿਤੇ ਵੀ ਕੋਈ ਗਲਤ ਕੰਮ ਕਰਨਾ, ਉਹਦੇ ਚ ਭਾਈਵਾਲ ਹੈ। ਤੇ ਜੇ ਗੱਲ ਤਰੱਕੀ ਦੀ ਆ ਜਾਂਦੀ ਹੈ, ਉਹਦੇ ਚ ਉਹਨਾਂ ਨੂੰ ਖੜਾਓ, ਇੱਥੇ ਮੇਰੇ ਸਾਹਮਣੇ ਲਿਆਓ ਲੀਡਰ। 30-30, 32-32 ਸਾਲ ਹੋ ਗਏ ਉਹਨਾਂ ਜਗਮੋਹਨ ਕੰਗ ਜਿਹੜੇ ਹੁਣ ਦਰ ਦਰ ਭਟਕ ਰਹੇ ਆ।
ਅੱਜ ਤੱਕ ਇੱਥੇ ਇਸ ਏਰੀਏ 'ਚ ਦੇਖੋ ਨਾ ਸੀਵਰੇਜ ਆ ਸਕੀ ਹੈ, ਨਾ ਕੋਈ ਵੱਡੇ ਕਮਿਊਨਿਟੀ ਸੈਂਟਰ, ਇੰਟਰਨੈਸ਼ਨਲ ਲੈਵਲ ਦਾ ਆ ਵੀ ਕ੍ਰਿਕਟ ਸਟੇਡੀਅਮ ਵੀ ਅਸੀਂ ਜ਼ੋਰ ਲਗਾ ਕੇ ਇੱਥੇ ਲਿਆਂਦਾ। ਉਹ ਮੁੱਲਾਂਪੁਰ 'ਚ ਬਣ ਰਿਹਾ ਸੀ, ਚਲੋ ਥੋੜਾ ਦੂਰ ਬਣਿਆ ਪਰ ਸਾਡੇ ਬਿਲਕੁਲ ਕੋਲ ਹੈ, ਨਾਮ ਮੁੱਲਾਂਪੁਰ ਹੈ। ਦੇਖੋ ਕਿੱਡੀ ਬੜੀ ਇੱਜ਼ਤ ਮਾਨ ਹੈ ਇੰਟਰਨੈਸ਼ਨਲ ਲੈਵਲ ਦਾ, ਔਰ 45 ਏਕੜ 'ਚ ਬਹੁਤ ਵੱਡਾ ਸਟੇਡੀਅਮ, ਉਹਦੇ ਨਾਲ ਜਿਹੜੀ ਹੈ ਆਪਣੇ ਇਲਾਕੇ ਨੂੰ ਤਰੱਕੀ ਮਿਲੀ ਹੈ। ਕੈਂਸਰ ਹਸਪੀਟਲ ਬਣਿਆ ਸੀਗਾ, ਮੈਂ ਛੋਟੀ ਜਿਹੀ ਗੱਲ ਕਰਦਾ, ਟਾਟਾ ਕੈਂਸਰ ਹਸਪੀਟਲ ਮੋਦੀ ਜੀ ਨੇ ਪਿਛਲੇ 2020-22 'ਚ ਇਹਦਾ ਉਹ ਕੀਤਾ ਸੀਗਾ ਉਦਘਾਟਨ। ਔਰ ਉਹ ਜਿਹੜੇ ਬੱਚੀਆਂ ਇੱਥੇ 3-3 4-4 ਹਜ਼ਾਰ ਤੇ ਕੰਮ ਕਰ ਰਹੀਆਂ ਸੀ, ਅੱਜ ਉੱਥੇ 16,000 18,000 20,000 ਤੇ ਲੱਗੀਆਂ ਸਟਾਰਟਿੰਗ। ਆਉਣ ਵਾਲੀ ਟਾਈਮ 'ਚ ਉਹਨਾਂ ਨੇ ਤਰੱਕੀ ਤੇ ਜਾਣਾ। ਸੋ ਇਹਨੂੰ ਤਰੱਕੀ ਨਹੀਂ ਕਹਾਂਗੇ, ਹੋਰ ਕੀ ਕਹਾਂਗੇ ਅਸੀਂ?
ਪਰ ਇਹ ਜਿਹੜੇ ਮੈਂ ਕਹਿ ਰਿਹਾ ਕਿ ਇਸ ਵਾਰ ਤੁਹਾਡਾ ਵਿਰੋਧ ਬਹੁਤ ਹੋਇਆ, ਕਿਸਾਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ ਜਾ ਰਿਹਾ, ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ, ਫਿਰ ਤੁਸੀਂ ਪੰਜਾਬ 'ਚ ਕੀ ਲੈਣ ਆਏ ਭਾਜਪਾ, ਕਿ BJP ਕਿਉਂ ਬਾਰ-ਬਾਰ ਸਾਡੇ ਕੋਲ ਇੱਥੇ ਪੰਜਾਬ 'ਚ ਵੋਟ ਮੰਗਣ ਆਉਂਦੀ ਫਿਰ?
ਉਹਨਾਂ ਨੂੰ ਗਲਤ ਗਾਈਡ ਕਰਿਆ ਜਾ ਰਿਹਾ, ਉਹ ਗਲਤ ਉਕਸਾ ਕੇ ਉਹਨਾਂ ਨੂੰ ਧਿਆਨ ਭਟਕਾਇਆ ਜਾ ਰਿਹਾ। ਅੱਜ ਵੀ ਦਰਵਾਜ਼ੇ ਖੁੱਲੇ ਹੈ, ਆਉਣ ਵਾਲੇ ਟਾਈਮ 'ਚ ਵੀ ਖੁੱਲੇ ਰਹਿਣਗੇ। ਤੁਸੀਂ ਚਾਹੇ ਕਿਸਾਨ ਹੋ, ਤੁਸੀਂ ਸਾਡੀ ਪਾਰਟੀ ਨੂੰ, ਸਾਨੂੰ 100 ਵਾਰ ਤੁਸੀਂ ਚਾਹੇ ਚੰਗਾ ਮੰਦਾ ਬੋਲੋ, ਗਾਲਾਂ ਕੱਢੋ, ਪਰ ਤੁਹਾਨੂੰ ਅਧਿਕਾਰ ਹੈ ਆਪਣਾ ਹੱਕ ਮੰਗਣ ਦਾ। ਜਿਹੜੀ ਜਾਇਜ਼ ਮੰਗਾਂ ਹੈਗੀਆਂ, ਉਹ ਪਹਿਲਾਂ ਵੀ ਸਰਕਾਰ ਨੇ ਦੇਖੋ ਕਿਸਾਨਾਂ ਦੇ ਲਈ ਮੋਦੀ ਜੀ ਨੇ ਕਾਫੀ ਕੁਝ ਕੀਤਾ, ਗਰੀਬਾਂ ਲਈ ਕਿੰਨੀਆਂ ਸਕੀਮਾਂ ਹੈ, 250 ਦੇ ਕਰੀਬ ਸਕੀਮ ਚੱਲ ਰਹੀ ਹੈ, ਉਹ ਜਿਹੜੀ ਕਿ ਨੀਚੇ ਲੈਵਲ ਤੇ ਮੈਂ ਤੁਹਾਨੂੰ ਹੈਲਥ ਦੇ ਹੀ ਦੱਸਾਂਗਾ, ਪੰਜਾਬ ਦਾ ਰਿਕਾਰਡ ਤੁਸੀਂ ਲੈ ਲਿਓ, ਅੱਜ ਵੀ ਇੱਕ ਐਸੀ ਸਟੋਰੀ ਹੈ, ਮੈਂ ਤੁਹਾਨੂੰ ਦਾਂਗਾ, ਤੁਸੀਂ ਉਹਨੂੰ ਲੋਕਾਂ 'ਚ ਵੀ ਪੇਸ਼ ਕਰਨਾ ਔਰ ਪਤਾ ਲੱਗੇਗਾ ਹੈ। ਜੇ ਉਹ ਸੈਂਟਰ ਔਰ ਸਟੇਟ ਸਰਕਾਰ ਮਿਲ ਕੇ ਕਰੇ ਤਾਂ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਹੋਇਆ ਔਰ ਹੋਣ ਵਾਲਾ ਹੈ।
ਸੁਭਾਸ਼ ਸ਼ਰਮਾ ਨੂੰ ਕਿੰਨੀਆਂ ਵੋਟਾਂ ਮਿਲ ਸਕਦੀਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ?
ਸੁਭਾਸ਼ ਸ਼ਰਮਾ ਜੀ ਨੇ ਥੋੜੇ ਦਿਨਾਂ 'ਚ ਹੀ ਬਹੁਤ ਵਧੀਆ ਜਿਹੜਾ ਹੈ ਰਿਜ਼ਲਟ ਸਾਨੂੰ ਆਏ ਆ। ਸਾਡਾ ਜਿਹੜਾ ਪੂਰੇ ਪੰਜਾਬ ਦਾ ਵੋਟ ਬੈਂਕ ਹੈ, ਉਹ ਇਕੱਲੇ ਭਾਰਤੀ ਜਨਤਾ ਪਾਰਟੀ ਦਾ ਲੜ ਕੇ ਅੱਜ ਆ ਪਏ ਅੰਕੜੇ ਲੈਵਲ ਦੇਖੋ, ਕੋਈ 30%, ਕੋਈ 35%, ਮਤਲਬ ਕਿ ਬਹੁਤ ਅੱਛੇ ਉਹਦੇ ਚ ਹੈ। ਆਉਣ ਵਾਲੇ ਟਾਈਮ 'ਚ 2 ਸਾਲਾਂ ਦੇ ਵਿੱਚ
ਕਈ ਲੋਕ ਇਹ ਕਹਿ ਰਹੇ ਨੇ ਕਿ ਭਾਜਪਾ ਨੂੰ ਭਾਵੇਂ ਸ਼ਹਿਰੀ ਵੋਟ ਪੈ ਗਈ ਹੈ ਪਰ ਪਿੰਡਾਂ ਦੀ ਵੋਟ ਨਹੀਂ ਪਈ। ਇਸ ਨੂੰ ਲੈ ਕੇ ਤੁਹਾਡਾ ਇਹ ਕਹਿਣਾ ਕਿ ਪਿੰਡਾਂ ਦੇ ਲੋਕ ਕਿਉਂ ਭਾਜਪਾ ਤੋਂ ਕਿਉਂ ਨਾਰਾਜ਼ ਨੇ?
ਪਿੰਡਾਂ 'ਚ ਵੀ ਲੋਕ ਸਾਇਲੈਂਟ ਸੀਗੇ ਔਰ ਉਹਨਾਂ ਨੇ ਮਨ ਬਣਾਇਆ ਸੀਗਾ ਵੀ ਅਸੀਂ ਜਿਹੜੀ ਹੈ ਭਾਜਪਾ ਨੂੰ ਵੋਟ ਦੇਣੀ ਹੈ ਔਰ ਕਮਲ ਦੇ ਫੁੱਲ ਨੂੰ ਅਸੀਂ ਜਿਹੜਾ ਹੈ ਕਾਮਯਾਬ ਬਣਾਉਣਾ ਹੈ ਔਰ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਤੀਸਰੀ ਟਰਮ ਦਾ ਜਿਹੜਾ ਹੈ ਉਹ ਤਾਜ ਪਹਿਨਾਣਾ ਹੀ ਪਹਿਨਾਣਾ। ਉਹ ਸੋ ਪਹਿਨ ਚੁੱਕੇ ਆ। ਰਿਜ਼ਲਟ ਚਾਹੇ ਇੱਕ ਦਿਨ ਬਾਅਦ ਆਣਾ, 2 ਦਿਨ ਬਾਅਦ ਆਉਣਾ, ਪਰ ਲੋਕਾਂ ਨੇ ਮਨ ਜਿਹੜਾ ਸੀ 3 ਮਹੀਨੇ ਪਹਿਲਾਂ ਹੀ ਬਣਾ ਲਿਆ ਸੀ ਔਰ 400 ਦੇ ਕਰੀਬ ਜਿਹੜੀਆਂ ਸੀਟਾਂ ਜਾਣਗੀਆਂ, ਵੱਧ ਵੀ ਸਕਦੀਆਂ ਇਸ ਤੋਂ ਉੱਪਰ, ਘਟਣ ਦਾ ਕੋਈ ਚਾਂਸ ਨਹੀਂ ਹੈ।
ਪਰ ਪੰਜਾਬ 'ਚ ਜਿਹੜਾ ਐਗਜ਼ਿਟ ਪੋਲ ਦਿਖਾ ਰਿਹਾ ਹੈ, ਪੰਜਾਬ 'ਚ ਕਾਂਗਰਸ ਦੀਆਂ ਵੱਧ ਸੀਟਾਂ ਵੇਖਣ ਨੂੰ ਮਿਲ ਰਹੀਆਂ ਨੇ ਕਿ ਕਾਂਗਰਸ ਦੀਆਂ ਵੱਧ ਸੀਟਾਂ ਹੋ ਸਕਦੀਆਂ ਨੇ।
ਦੇਖੋ, ਐਗਜ਼ਿਟ ਪੋਲ ਤਾਂ ਠੀਕ ਹੈ, ਜੋ ਵੀ ਦਿਖਾ ਰਿਹਾ ਕੁਝ ਵੀ ਹੈ, ਅਸੀਂ ਤਾਂ ਆਪਣੀ ਪਾਰਟੀ ਦਾ ਦੇਖਣਾ ਹੈ। ਸਾਡੀ ਪਾਰਟੀ ਇਕੱਲੇ ਰਹਿ ਕੇ ਜੇ 5-6 ਸੀਟਾਂ ਪੰਜਾਬ 'ਚ ਲੈ ਜਾਂਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਟਾਈਮ 'ਚ ਜਿਹੜਾ ਹੈ 2026-27 ਦੇ ਵਿੱਚ ਉਹ ਬਹੁਤ ਵਧੀਆ ਇੱਥੇ ਪੰਜਾਬ 'ਚ ਆਪਣੀ ਸਰਕਾਰ ਬਣਾਏਗੀ ਔਰ ਉੱਪਰ ਵੀ ਮੋਦੀ ਸਰਕਾਰ ਹੋਏਗੀ, ਨੀਚੇ ਵੀ ਭਾਜਪਾ ਸਰਕਾਰ ਹੋਏਗੀ। ਫਿਰ ਤੁਸੀਂ ਸਾਨੂੰ ਇੱਥੇ ਬਿਠਾ ਕੇ, ਚਾਹੇ ਕਿਸਾਨਾਂ ਦਾ ਮੁੱਦਾ ਹੈ, ਚਾਹੇ ਲੋਕਾਂ ਦਾ ਹੈ, ਮੈਂ ਹੁਣ ਛੋਟੀ ਜਿਹੀ ਗੱਲ ਕਰਦਾ, ਪੰਜ ਪਿੰਡਾਂ ਵਾਲੇ ਬਾਈਕਾਟ ਕਰ ਰਹੇ, ਉਹੀ 5 ਸਾਲ ਪਹਿਲਾਂ ਉਹ ਫੁੱਲਾਂ ਦੇ ਹਾਰ ਪਾ ਰਹੇ ਆ ਲੀਡਰਾਂ ਦੇ, ਉਹੀ ਉਹਨਾਂ ਨੂੰ ਸਵਾਗਤ ਕਰਕੇ ਉੱਥੇ ਬੁਲਾ ਰਹੇ ਆ। ਉਹ ਅਸੀਂ ਕੋਈ ਇਸ ਕੰਮ ਲਈ ਥੋੜਾ ਵੀ ਫੁੱਲਾਂ ਦੇ ਹਾਰ ਪਾਏ ਔਰ ਸਵਾਗਤ ਕਰਤਾ। ਡਿਵੈਲਪਮੈਂਟ ਲਈ ਪੁੱਛੋ, ਲਿਆਓ, ਕਰੋ ਇਹਨਾਂ ਨੂੰ ਸਾਰਿਆਂ ਨੂੰ ਖੜੇ, ਆਪਾਂ ਸੜਕ ਤੇ ਬਹਿ ਜਾਂਦੇ ਆ। ਉਹਨਾਂ ਨੂੰ ਕਹੋ ਵੀ ਇੱਥੇ ਨਹੀਂ ਵੜਨਾ ਤੁਸੀਂ ਕਿਸੇ ਨੇ ਵੀ। ਫਿਰ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਜੀ, ਇਹ ਇਹਨਾਂ ਵੋਟਰਾਂ ਦੀ ਬਦੌਲਤ ਅਸੀਂ ਵਿਧਾਨ ਸਭਾ 'ਚ ਪਹੁੰਚੇ ਹਾਂ, ਇਹਨਾਂ ਵੋਟਰਾਂ ਦੀ ਬਦੌਲਤ ਅਸੀਂ ਲੋਕ ਸਭਾ 'ਚ ਪਹੁੰਚੇ ਹਾਂ। ਤੇ ਅਸੀਂ ਜਨਤਾ ਦੀ ਆਵਾਜ਼ ਬਣ ਕੇ ਉਹਨੂੰ ਡਿਵੈਲਪਮੈਂਟ ਕਰੀਏ, ਏਰੀਏ 'ਚ ਅੱਛੇ ਅੱਛੇ ਪ੍ਰੋਜੈਕਟ ਲਿਆਈਏ, ਰੁਜ਼ਗਾਰ ਵਧੇ ਹੈ, ਤਰੱਕੀ ਹੋਵੇ ਦੇਸ਼ ਦੀ। ਸੋ ਇਹ ਚੀਜ਼ਾਂ ਜ਼ਰੂਰੀ ਹੈ। ਉਹ ਉਹਨਾਂ ਦੀ ਕਮੀ ਮੈਂ ਕਹਾਂਗਾ, ਉਹਨਾਂ ਚੋਂ ਹੀ ਕੁਝ ਬੰਦੇ ਦੇਖੋ ਲੀਡਰਾਂ ਨਾਲ ਰਹੇ ਆ 30-30, 40-40 ਸਾਲ, ਅੱਜ ਉਹ ਸਾਈਡ ਹੋ ਗਏ, ਅੱਗੇ ਇਹਨਾਂ ਨੂੰ ਮੁੰਡਿਆਂ ਨੂੰ, ਨੌਜਵਾਨਾਂ ਨੂੰ ਕਰਤਾ ਵੀ ਹੁਣ ਤੁਸੀਂ ਰੌਲਾ ਪਾ ਲਓ, ਨਾਅਰੇਬਾਜ਼ੀ ਕਰ ਦਿਓ। ਵੀ ਮੈਂ ਕਹਿੰਦਾ ਹੈ ਬਿਲਕੁਲ ਅਸੀਂ ਉਹਨਾਂ ਦੇ ਨਾਲ ਹੈ, ਹੋਣਾ ਚਾਹੀਦਾ।
ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਕਹਿ ਰਹੇ ਨੇ ਕਿ ਵਿਜੇਂਦਰ ਸਿੰਗਲਾ ਨੂੰ ਜਿਤਾਉਣ ਵਾਸਤੇ ਸਭ ਤੋਂ ਵੱਡੀ ਭੂਮਿਕਾ ਸਾਡੀ ਹੋਏਗੀ, ਕਿਉਂਕਿ ਜਿਸ ਤਰੀਕੇ ਨਾਲ ਮੈਂ ਪਹਿਲਾਂ ਆਮ ਆਦਮੀ ਪਾਰਟੀ ਨੂੰ 2022 ਜਿਤਾਇਆ ਤੇ ਇਸ ਵਾਰ ਵੀ ਜਿਹੜੇ ਮੇਰੇ ਸਪੋਰਟਰ ਵੋਟਰ ਨੇ ਉਹ ਜਗਮੋਹਨ ਕੰਗ ਦਾ ਮਾਣ ਰੱਖਣਗੇ।
ਜਗਮੋਹਨ ਕੰਗ ਤਾਂ ਟਪੂਸੀ ਮਾਰ ਰਿਹਾ, ਕਦੀ ਉਧਰ ਕਦੀ ਉਧਰ। ਉਹਨੂੰ ਤਾਂ ਆਪਣੀ ਬਸ ਕੁਰਸੀ ਦਾ ਲਾਲਚ ਹੈ, ਜਨਤਾ ਦਾ ਲਾਲਚ ਨਹੀਂ ਹੈ ਉਹਨੂੰ। ਜੇ ਉਹਨੂੰ ਇੰਨਾ ਹੁੰਦਾ ਤਾਂ ਉਹ ਪਾਰਟੀਆਂ ਦਾ ਛੱਡ ਕੇ ਲੋਕਾਂ ਦੀ ਸੇਵਾ 'ਚ ਉਸ ਤਰ੍ਹਾਂ ਹੀ ਲੱਗਿਆ ਰਹਿੰਦਾ। ਅੱਜ ਉਹਦੀ ਹਾਲਤ ਕੀ ਹੈ? ਮੈਂ ਨਹੀਂ ਕਹਿੰਦਾ, ਤੁਸੀਂ ਪੂਰੇ ਏਰੀਏ ਦੇਖ ਲਓ, ਉਹ ਇਹਦੇ ਆਪਣੀ ਜਿਹੜੇ ਪਾਰਟੀ ਦੇ ਸੀਗੇ ਉਹੀ ਇਹਦੇ ਵਿਰੋਧੀ ਬਹੁਤ ਖੜੇ ਹੈ ਹਰ ਟਾਈਮ ਹੈ। ਔਰ ਕਾਰਗੁਜ਼ਾਰੀ ਕੀ ਹੈ? ਜ਼ੀਰੋ ਹੈ।
ਉਹ ਕਹਿੰਦੇ 22 ਪੁਲ ਲਾਏ ਆ ਜਗਮੋਹਨ ਕੰਗ ਨੇ, ਤਾਂ ਕਰਕੇ ਮੇਰਾ ਕੱਦ ਇੰਨਾ ਵੱਡਾ ਬਣਿਆ।
22 ਪੁਲ ਨਹੀਂ, ਪੂਰੇ ਦੇਸ਼ ਨੂੰ ਹੀ ਜਗਮੋਹਨ ਕੰਗ ਨੇ ਖੜਾ ਕੀਤਾ ਹੈ। ਉਹ ਤਾਂ ਸਭ ਨੂੰ ਪਤਾ। ਮੇਰੇ ਤੋਂ ਕੀ ਕੁਹਾਣਾ ਚਾਹੁੰਦੇ ਆ? ਫੈਕਟ ਲਿਆਓ, ਕਾਗਜ਼ ਲਿਆਓ, ਇੱਥੇ ਬੁਲਾਓ ਮੈਨੂੰ, ਮੈਦਾਨ 'ਚ ਲਿਆਓ, ਮੀਡੀਆ ਆਵੇ ਸਾਰਾ, ਸਾਰੇ ਲੀਡਰਾਂ ਨੂੰ ਬੁਲਾ ਲਓ, ਕੱਲੇ ਕੱਲੇ ਦਾ ਚਿੱਠਾ ਖੋਲ ਕੇ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਵੀ 22 ਪੁਲ ਕਿਹਨੇ ਲਾਏ ਔਰ ਕਿੱਦਾਂ ਲੱਗੇ। ਉਹਦਾ ਜਨਤਾ ਦਾ ਪੈਸਾ ਹੈ, ਕੇਂਦਰ ਸਰਕਾਰ ਨੇ ਪ੍ਰੋਜੈਕਟ ਦੇਣੇ ਹੈ, ਬਹੁਤ ਬੜੇ ਬੜੇ ਪ੍ਰੋਜੈਕਟ ਹੈ ਜਿਹੜੇ ਕਿ ਅੱਜ ਇਹ ਰੋਕੀ ਬੈਠੀਆਂ ਸਰਕਾਰਾਂ, ਉਹ ਜੇ ਹੋ ਜਾਂਦੇ ਆ ਤਾਂ ਵੈਸੇ ਹੀ ਬੱਲੇ ਬੱਲੇ ਆ। ਦੇਖੋ, ਵੋਟਾਂ ਲੈ ਲੈਂਦੇ, ਵੋਟਾਂ ਲੈ ਲੈਂਦੇ ਲਾਲਚ ਦੇ ਕੇ।
ਜਗਮੋਹਨ ਕੰਗ
ਟਾਈਮ ਤੇ ਤੁਹਾਨੂੰ ਬਹੁਤ ਲਾਲਚ ਦੇ ਕੇ ਆਪਣੇ ਆਪ ਨੂੰ ਵੀ ਹੀਰੋ ਬਣਾਉਣਗੇ, ਅੱਗੇ ਲੀਡਰ ਦੇ ਸਾਹਮਣੇ ਵੀ ਪੂਰੀ ਚਮਚਾਗਿਰੀ ਕਰਕੇ ਆਪਣੇ ਆਪ ਨੂੰ ਬਹੁਤ ਚਮਕਾਉਣਗੇ।
ਜਗਮੋਹਨ ਕੰਗ ਕਹਿੰਦੇ ਕੱਦ ਮੇਰਾ ਕੰਦ
ਪਰ ਗਰਾਊਂਡ ਲੈਵਲ ਤੇ ਆ ਜਾਓ ਜਨਤਾ, ਮੈਂ ਜਨਤਾ ਪੇਸ਼ ਕਰਦਾ ਤੁਹਾਡੇ ਸਾਹਮਣੇ, ਮੈਂ ਨਹੀਂ ਕਹਿੰਦਾ ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ। ਮੈਨੂੰ 40 ਸਾਲ ਹੋ ਗਏ ਲੋਕਾਂ ਦੀ ਸੇਵਾ 'ਚ ਲੱਗੇ, ਫਿਰ ਵੀ ਲੋਕ ਸੈਟੀਸਫਾਈ ਨਹੀਂ ਹੈ। ਲੋਕ ਸਾਨੂੰ ਕਈ ਵਾਰੀ ਬੁਰੀ ਉਹਦੇ ਨਾਲ ਦੇਖਦੇ ਆ, ਪਰ ਨਹੀਂ, ਅਸੀਂ ਆਪਣਾ ਸਾਡਾ ਇੱਕੋ ਵਿਜ਼ਨ ਹੈ ਵੀ ਅਸੀਂ ਜਨਤਾ ਦੇ ਵਿੱਚ ਰਹਿ ਕੇ ਜਿੰਨੀ ਮੈਕਸੀਮਮ ਸੇਵਾ ਕਰ ਸਕਦੇ ਹਾਂ ਤਾਂ ਉਨੀ ਕਰੀਏ। ਕਿਸੇ ਦਾ ਦੁੱਖ ਸੁੱਖ 'ਚ ਅਸੀਂ 24 ਘੰਟੇ ਹਰ ਟਾਈਮ ਹਾਜ਼ਰ ਰਹੀਏ, ਨਾ ਕਿ ਅਸੀਂ ਵੋਟ ਬੈਂਕ ਦੀ। ਮੈਨੂੰ ਦਿਖਾ ਦਿਓ ਵੀ ਅਸੀਂ ਵੋਟ ਬੈਂਕ ਦੀ ਕਿੱਥੇ ਰਾਜਨੀਤੀ ਕੀਤੀ ਹੈ। ਸਾਨੂੰ ਕੋਈ ਪੰਚੀ ਦਾ ਲਾਲਚ ਨਹੀਂ, ਸਰਪੰਚੀ ਦਾ ਨਹੀਂ। ਜ਼ਿਲ੍ਹਾ ਪਰਿਸ਼ਦ ਦੀ ਟਿਕਟ ਮੈਂ ਬਡਾਲੀ ਨੇ ਮਿੰਨਤਾਂ ਕਰਕੇ ਕਿਹਾ ਸੀ, ਜਦ ਕਿ ਮੈਂ ਅੱਜ ਤੋਂ 24 ਸਾਲ ਪਹਿਲਾਂ ਜ਼ਿਲ੍ਹਾ ਪਰਿਸ਼ਦ ਦਾ, ਮੰਡਲਾਂ ਦਾ ਸਾਰਾ ਮੈਂ BJP ਦਾ ਉਹ ਰਿਹਾ ਔਰ ਇਹ ਲੀਡਰ ਸਾਹਿਬਾਨ ਸਾਰੇ ਇਹਨਾਂ ਦਾ ਆਸ਼ੀਰਵਾਦ ਰਿਹਾ। ਪਰ ਅਸੀਂ ਚੰਗੇ ਕਾਰਜ ਲਈ ਹਰ ਟਾਈਮ ਤਿਆਰ ਹਾਂ, ਮਾੜੇ 'ਚ ਅਸੀਂ ਖੜ੍ਹਨਾ ਨਹੀਂ। ਜੇ ਕੋਈ ਗਲਤ ਕਰੇਗਾ ਉਹ ਬਖਸ਼ਣਾ ਕੋਈ ਨਹੀਂ, ਕੋਈ ਨਾਜਾਇਜ਼ ਕਬਜ਼ੇ ਨਹੀਂ ਹੋਣ ਦਿਆਂਗੇ, ਕੋਈ ਗੁੰਡਾਗਰਦੀ ਨਹੀਂ ਚੱਲਣ ਦੇਣੀ। ਹਾਂ, ਲੋਕਾਂ ਦੇ ਹਿੱਤ ਲਈ, ਲੋਕਾਂ ਦੇ ਹੱਕ ਲਈ ਲੜਦੇ ਰਹਾਂਗੇ, ਲੜਦੇ ਰਹੇ ਹਾਂ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ, ਚਾਹੇ ਕਿਸੇ ਵੀ ਉਹਦੇ 'ਚ ਹੈ, ਸਾਰੇ ਭਾਈ ਭਾਈ ਹੈ ਸਾਰੇ।
ਮਾਲਵਿੰਦਰ ਕੰਗ ਨੂੰ ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਕੁ ਵੋਟਾਂ ਪੈ ਜਾਣਗੀਆਂ, ਕਿਉਂਕਿ 15 ਤੋਂ 16 ਲੱਖ ਦੱਸਿਆ ਜਾਂਦਾ ਕਿ ਵੋਟਰ ਹਲਕੇ ਦੇ ਵਿੱਚ ਨੇ।
ਦੇਖੋ, ਆਪ ਦਾ ਜਿਹੜਾ ਹੈ ਉਹ ਸਫਾਇਆ ਹੋ ਜਾਣਾ ਹੈ, ਤੁਹਾਡੇ ਸਾਹਮਣੇ ਹੀ ਰਿਜ਼ਲਟ ਆ ਜਾਣੇ ਆ ਬਿਲਕੁਲ ਹੈਗਾ।
ਸਰਕਾਰ ਹੈ ਉਹਨਾਂ ਦੀ, ਉਹਨਾਂ ਦੇ MLA ਨੇ, ਉਹਨਾਂ ਦੇ ਮੰਤਰੀ ਨੇ, ਉਹਨਾਂ
ਮੈਂ ਦੇਖੋ 2-2.5 ਸਾਲ ਦੇ ਵਿੱਚ ਲੋਕਾਂ ਦਾ ਕਿਉਂ ਮੂੰਹ ਉਸ ਟਾਈਮ ਲਾਲਚ ਦੇ ਕੇ ਲੋਕਾਂ ਤੋਂ ਲੈ ਲਈਆਂ ਸੀ ਸੀਟਾਂ। ਅੱਜ ਦੀ ਡੇਟ ਦੀ ਗੱਲ ਕਰੋ, ਅੱਜ ਲੋਕ ਉਹੀ ਲੋਕ ਉਹਨਾਂ ਨੂੰ ਕੋਸ ਰਹੇ ਹੈ, ਕਿਉਂਕਿ ਜਿਹੜਾ ਕੰਮ ਅਗਲੇ ਦਾ ਫ੍ਰੀ ਚ ਹੁੰਦਾ ਸੀ ਉਹ ਉਹਦੇ ਲਈ ਉਹ 100 ਰੁਪਇਆ ਲਗਾ ਕੇ ਕਰਾ ਰਿਹਾ ਹੈ, ਜਿਹੜੇ ਦਾ 500 ਚ ਹੁੰਦਾ ਸੀ ਉਹ 5000 ਚ ਹੋ ਰਿਹਾ। ਤੇ ਫਿਰ ਸਰਕਾਰ ਦੇ ਗੁਣ ਗਾਓਗੇ, ਅੱਛੀ ਗੱਲ ਹੈ। ਮੈਂ ਤਾਂ ਕਹਿੰਦਾ
ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦੇ ਕਿ ਪਿਛਲੇ 5 ਸਾਲਾਂ 'ਚ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਦਿਸ਼ਾ ਬਦਲ ਕੇ ਰੱਖਤੀ, ਤਾਂ ਕਰਕੇ ਲੋਕ ਮੈਨੂੰ ਮੌਕਾ ਦੇਣਗੇ, ਕਿਉਂਕਿ ਚਾਰੇ ਪਾਸੇ ਜਿਹੜੇ ਲੋਕ ਅਕਾਲੀ ਦਲ ਨੂੰ ਦੇਖਣਾ ਚਾਹੁੰਦੇ ਨੇ ਕਿ ਅਕਾਲੀ ਦਲ ਨੇ ਵਿਕਾਸ ਕੀਤਾ।
ਮੈਂ ਬਿਲਕੁਲ ਦੇਖੋ ਤੁਹਾਡੇ ਸਾਹਮਣੇ ਹੀ ਹੈ, ਰਿਜ਼ਲਟ ਆ ਜਾਣੇ ਆ ਕੱਲ੍ਹ ਨੂੰ, ਫੇਰ ਦੁਬਾਰਾ ਤੁਸੀਂ ਗੱਲ ਕਰ ਲਿਓ, ਅੱਜ ਕਰ ਲਓ ਵੀ ਕੇਂਦਰ 'ਚ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ NDA ਦੀ ਸਰਕਾਰ ਔਰ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬੈਠ ਚੁੱਕੇ ਆ ਸੀਟ ਤੇ, ਤੀਜੀ ਟਰਮ ਸਟਾਰਟ ਹੋ ਗਈ ਉਹਨਾਂ ਦੀ, ਉਹਨਾਂ ਨੇ ਆਪਣੀਆਂ ਮੀਟਿੰਗਾਂ ਸ਼ੁਰੂ ਕਰਤੀਆਂ, ਠੀਕ ਹੈ, ਔਰ ਅੱਛੇ ਮਾਰਜਨ ਨਾਲ। ਠੀਕ ਹੈ, ਅਕਾਲੀ ਦਲ ਨਾਲ ਭਾਈਵਾਲ ਰਹੇ ਇੰਨੇ ਸਾਲ, ਚੰਦੂ ਮਾਜਰਾ ਜੀ ਨੂੰ ਜੇ ਅਸੀਂ ਸਾਰੇ ਮਿਲ ਕੇ ਵੋਟਾਂ ਪਾਉਂਦੇ ਸੀ ਤਾਂ ਉਹ ਲੋਕ ਸਭਾ ਤੱਕ ਪਹੁੰਚੇ।
ਪਰ ਕਿਤੇ ਨਾ ਕਿਤੇ ਇਹਨਾਂ ਨੇ ਆ ਕੇ ਜਦੋਂ ਭਾਜਪਾ ਦਾ ਵਿਰੋਧ ਕੀਤਾ, ਉਹ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਏਗਾ ਵੀ ਅਸੀਂ ਚੰਗੀ ਇੱਕ ਨੈਸ਼ਨਲ ਲੈਵਲ ਦੇ ਪਾਰਟੀ ਦੇ ਨਾਲ ਜੁੜਨ ਦੀ ਬਜਾਏ ਅਸੀਂ ਆਪਣੀ ਉਹਦੇ 'ਚ ਆ ਗਏ। ਉਹ ਤੁਹਾਡੇ ਸਾਹਮਣੇ ਹੀ ਆ ਜਾਣਾ ਸਾਰਾ ਕੁਝ, ਮੇਰੇ ਤੋਂ ਕੀ ਕਹਾਣਾ ਚਾਹੁੰਦੇ। ਪਰ ਚਲੋ, ਇਹ ਸਾਰੇ ਸਾਡੇ ਭਾਈਵਾਲ ਹੈ, ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਫਿਰ ਵੀ ਅੱਜ ਵੀ ਇਹ ਜੇ ਨਾਲ ਜੁੜ ਕੇ ਦੇਸ਼ ਦੀ ਤਰੱਕੀ ਲਈ ਇੱਕ ਝੰਡੇ ਥੱਲੇ ਹੋਣਗੇ ਤਾਂ ਉਨਾ ਹੀ ਦੇਸ਼ ਹੋਰ ਸਪੀਡ ਨਾਲ ਅੱਗੇ ਜਾਏਗਾ ਔਰ ਵਿਸ਼ਵ ਦੀ ਤੀਜੀ ਅਰਥ ਵਿਵਸਥਾ ਬਣਨ ਜਾ ਰਿਹਾ ਦੇਸ਼। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਤੁਸੀਂ ਸਮੇਂ-ਸਮੇਂ ਇੱਦਾਂ ਹੀ ਮੁੱਦੇ ਚੱਕਦੇ ਰਹੋ। ਤੁਹਾਨੂੰ ਲੱਗਦਾ ਹੈ ਅਸੀਂ ਕੋਈ ਗਲਤ ਕਰ ਰਹੇ ਹਾਂ ਤਾਂ ਸਾਡੇ ਨਾਲ ਆ ਕੇ ਤੁਸੀਂ ਡਿਸਕਸ ਕਰ ਸਕਦੇ ਹੋ ਹੈਂ। ਔਰ ਪਰ ਜਿੱਥੇ ਤੱਕ ਇਹ ਹੈ ਵੀ ਉਹ ਹੁਣ ਲੋਕ ਪੜ੍ਹੇ ਲਿਖੇ ਹੈ, ਸੂਝਵਾਨ ਹੈ, ਲੋਕ ਜਨਤਾ ਦੇਖਦੀ ਹੈ ਵੀ ਹੁਣ ਪਿਛਲੇ 10 ਸਾਲ 'ਚ ਕੋਈ ਘੁਟਾਲਾ ਨਹੀਂ ਹੋ ਗਿਆ, ਲੱਖਾਂ ਕਰੋੜਾਂ ਦੇ ਘੁਟਾਲੇ ਹੋਏ ਆ। 60-70 ਸਾਲ 'ਚ ਜਿਹੜਾ ਹੈ ਉਹ ਵੋਟ ਬੈਂਕ ਦੀ ਰਾਜਨੀਤੀ ਚੱਲਦੀ ਰਹੀ ਹੈ, ਕਿਸੇ ਤਰ੍ਹਾਂ ਵੀ ਲਾਲਚ ਦੇ ਕੇ ਉਹਨਾਂ ਨੂੰ ਨੀਚੇ ਹੀ ਰੱਖਿਆ ਗਿਆ, ਵੋਟਰ ਨੂੰ ਜਿਹੜਾ ਹੈ ਪੂਰਾ ਉਹ ਨਹੀਂ ਮਿਲ ਪਾਇਆ ਅਧਿਕਾਰ ਹੈ। ਅੱਜ ਪਰ ਹੁਣ ਪੜ੍ਹਿਆ ਲਿਖਿਆ ਯੁੱਗ ਹੈ, ਨੌਜਵਾਨ ਹੈ, ਸਾਰੇ ਜਿਹੜੇ ਸਮਝਦਾਰ ਅੱਛੇ ਸੂਝਵਾਨ ਹੈ, ਉਹ ਉਹਨਾਂ ਨੂੰ ਪਤਾ ਵੀ ਕੀ ਦੇਸ਼ ਨੂੰ ਕੌਣ ਤਰੱਕੀ ਵੱਲ ਲੈ ਕੇ ਗਿਆ, ਦੇਸ਼ 'ਚ G20 ਦਾ ਅਧਿਅਕਸ਼ਤਾ ਕਿਹਨੇ ਕੀਤੀ ਹੈ, ਹੈਂ ਕਿਹਨੇ ਲੱਖਾਂ ਕਰੋੜਾਂ ਕਿਲੋਮੀਟਰ ਦੀਆਂ ਹਾਈਵੇ ਬਣਾਤੇ ਹੈ, ਕਿੰਨੇ ਵੱਡੇ ਵੱਡੇ ਇੰਟਰਨੈਸ਼ਨਲ ਏਅਰਪੋਰਟ ਬਣ ਗਏ ਹੈ, ਕਰਤਾਰਪੁਰ ਸਾਹਿਬ ਦਾ ਸ਼੍ਰੀ ਕਾਰੀਡੋਰ ਕਿਹਨੇ ਖੁਲਵਾ ਕੇ ਦਿੱਤਾ। ਸੋ ਇਹ ਚੀਜ਼ਾਂ ਇਹ ਇੱਥੇ ਹੀ ਨਹੀਂ ਸੀਮਿਤ ਹੈ, ਇਹ ਆਉਣ ਵਾਲੇ ਟਾਈਮ 'ਚ ਹੋਰ ਬਹੁਤ ਕਾਰਜ ਹੋਣੇ ਆ, ਉਹ ਜਨਤਾ ਦੀ ਸੇਵਾ 'ਚ ਹੀ ਸਮਰਪਿਤ ਹੋਣੇ ਆ। ਔਰ ਮੋਦੀ ਜੀ ਨੇ ਸਾਫ਼ ਕਿਹਾ ਵੀ ਮੇਰੇ ਤਾਂ ਅੱਗੇ ਨਾ ਪਿੱਛੇ ਅਸੀਂ ਕੋਈ ਉਹ ਨਹੀਂ ਰੱਖਣਾ, ਅਸੀਂ ਤਾਂ ਜਨਤਾ ਦੀ ਸੇਵਾ 'ਚ ਹਾਜ਼ਰ ਹਾਂ, ਪਰ ਗਲਤ ਜਿੰਨੇ ਵੀ ਉਹ ਹੈ ਭ੍ਰਿਸ਼ਟਾਚਾਰੀ ਆ, ਉਹਨਾਂ ਨੂੰ ਮੈਂ ਜੇਲ੍ਹ ਪਹੁੰਚਾ ਕੇ ਛੱਡਾਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪੁਰੀ ਸਾਹਿਬ ਤੁਹਾਡਾ, ਤੁਸੀਂ ਟਾਈਮ ਦਿੱਤਾ। ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਭਾਜਪਾ ਆਗੂ ਅਰਵਿੰਦ ਪੁਰੀ ਨੇ ਆਪਣੇ ਵਿਚਾਰ ਰੱਖੇ ਨੇ, ਤਾਂ ਇਹਨਾਂ ਵੱਲੋਂ ਦਾਅਵਾ ਭਾਜਪਾ ਦਾ ਕੀਤਾ ਕਿ ਭਾਜਪਾ ਦੇ ਉਮੀਦਵਾਰ ਸੁਭਾਸ਼ ਸ਼ਰਮਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਸਕਦੇ ਨੇ, ਕਿਉਂਕਿ ਸ਼ਹਿਰੀ ਵੋਟ ਸਭ ਤੋਂ ਜ਼ਿਆਦਾ ਉਹਨਾਂ ਨੂੰ ਪਈ ਹੈ। ਦੂਜੇ ਪਾਸੇ ਪਿੰਡਾਂ ਦੇ ਵਿੱਚ ਸਾਇਲੈਂਟ ਵੋਟ ਬਹੁਤ ਸੀ, ਭਾਵੇਂ ਕਿ ਉਹ ਅੱਗੇ ਹੋ ਕੇ ਪ੍ਰਚਾਰ ਨਹੀਂ ਕਰ ਸਕੇ, ਪਰ ਅੰਦਰੋਂ ਲੋਕ ਪੰਜਾਬ ਦੀ ਸਿਆਸੀ ਪਾਰਟੀ ਤੋਂ ਦੁਖੀ ਨੇ, ਜਿਸ ਤੋਂ ਬਾਅਦ ਹੁਣ ਭਾਜਪਾ ਦਾ ਪੱਲਾ ਜਿਹੜਾ ਇਸ ਵਾਰ ਵੋਟਾਂ 'ਚ ਫੜਿਆ ਹੈ। ਪਰ ਹੁਣ ਹਾਰਦਾ ਕੌਣ, ਜਿੱਤਦਾ ਕੌਣ ਹੈ, ਤਾਂ ਕੱਲ ਇਸ ਸਮੇਂ ਤੱਕ ਤੈਅ ਹੋ ਜਾਵੇਗਾ। ਜਦ ਤੱਕ ਤੁਸੀਂ ਵੀ ਆਪਣੇ ਆਪਣੇ ਵਿਚਾਰ ਕਮੈਂਟ ਖਬਰ ਦੇ ਵਿੱਚ ਜ਼ਰੂਰ ਦਿਓ, ਜਿਹਦੇ ਨਾਲ ਕੀ ਅੰਦਾਜ਼ਾ ਲੱਗ ਸਕੇ ਕਿਸ ਨੇ ਕਿੰਨੀਆਂ ਵੋਟਾਂ ਕਿਸ ਪਾਰਟੀ ਨੂੰ ਪਾਈਆਂ ਨੇ। ਧੰਨਵਾਦ।